ਮੋਰਚਾ ਵੱਲੋਂ ਅੱਜ ਜਿਹੜਾ ਇਹ ਪੁਤਲਾ ਹੈ, ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਪੁਤਲਾ ਜਿਹੜਾ ਉਹ ਫੂਕਿਆ ਜਾਣਾ ਹੈ। ਇਹ ਇੱਕ ਨਵੀਂ ਤਸਵੀਰ ਸੀਐਮ ਦੇ ਆਪਦੇ ਜ਼ਿਲ੍ਹੇ ਦੇ ਵਿੱਚੋਂ, ਸੰਗਰੂਰ ਦੇ ਵਿੱਚੋਂ ਸਾਹਮਣੇ ਆ ਰਹੀ ਆ, ਜਿੱਥੇ ਦੇ ਕਹਿ ਸਕਦੇ ਆ ਕਿ ਤਿੰਨ ਕੈਬਨਿਟ ਮਿਨਿਸਟਰ ਹੈਗੇ ਨੇ। ਇਹ ਤਿੰਨ ਮਿਨਿਸਟਰ ਨੇ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਹੁਣ ਪੁਤਲੇ ਨੂੰ ਜਿਹੜੀ ਅੱਗ ਲਾਈ ਜਾ ਰਹੀ ਹੈ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅੱਜ ਜਿਹੜੀ ਕੈਬਨਿਟ, ਜਿਹੜੇ ਕਹਿ ਸਕਦੇ ਆ ਕਿ ਸੀਐਮ ਤੇ ਕੇਜਰੀਵਾਲ ਤੇ ਬੈਂਸ ਤੇ ਡਾਕਟਰ ਬਲਬੀਰ ਮਾਨ ਤੇ ਸਿਸੋਦੀਆ ਦੀਆਂ ਜਿਹੜੀਆਂ ਤਸਵੀਰਾਂ ਇਸ ਪੁਤਲੇ ਦੇ ਉੱਤੇ ਲੱਗੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਉਸ ਨੂੰ ਅੱਜ ਇੱਥੇ ਜਿਹੜੀ ਅੱਗ ਹੈ ਉਹ ਲਗਾਈ ਗਈ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਦੇ ਸਾਰੇ ਜਿਹੜੇ ਕੇਡਰ ਆ ਉਹਦੇ ਵੱਲੋਂ ਇਕੱਠੇ ਹੋ ਕੇ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਕਹਿ ਸਕਦੇ ਆ ਕਿ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ, ਪਰ ਇੱਥੇ ਜਿਹੜਾ ਰਾਵਣ ਆ ਵੱਖਰੀ ਤਰ੍ਹਾਂ ਦਾ ਬਣਾਇਆ ਗਿਆ ਹੈ। ਇਹ ਤਸਵੀਰਾਂ ਨੇ ਸੰਗਰੂਰ ਦੀਆਂ, ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਅੱਜ ਦੇ ਪੰਜੇ ਰਾਵਣ ਹੀ ਨੇ।
ਅੱਜ ਦੇ ਰਾਵਣਾ ਨੂੰ ਜਿਵੇਂ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਅਸੀਂ ਅੱਜ ਜਲਾਉਣਾ ਹੈ।
ਅੱਜ ਦੇ ਪੰਜੇ ਰਾਵਣ ਹੀ ਨੇ।
ਸਾਨੂੰ ਮੀਟਿੰਗਾਂ ਦਿੱਤੀਆਂ, ਲਾਰੇ ਦਿੱਤੇ, ਪਰ ਨੌਕਰੀ ਕਿਸੇ ਦੇ
ਸਿੱਖਿਆ ਵਿਰੋਧੀ ਰਾਵਣ ਹੀ ਨੇ।
ਕਰਕੇ ਲਗਾਤਾਰ ਪ੍ਰਾਪਤ ਕਰਕੇ ਸਾਨੂੰ ਰੋਲਣਾ ਪੈ ਰਿਹਾ।
ਦੇਸ਼ ਵਿਰੋਧੀ ਰਾਵਣ ਹੀ ਨੇ। ਪੰਜਾਬ ਵਿਰੋਧੀ ਰਾਵਣ ਹੀ ਨੇ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ।
ਸਿੱਖਿਆ ਵਿਰੋਧੀ ਰਾਵਣ ਹੀ ਨੇ। ਰੁਜ਼ਗਾਰ ਵਿਰੋਧੀ ਰਾਵਣ ਹੀ ਨੇ। ਪੰਜਾਬ ਵਿਰੋਧੀ ਰਾਵਣ ਹੀ ਨੇ। ਸਿਹਤ ਮੰਤਰੀ ਮਰ ਗਿਆ, ਹਾਏ ਹਾਏ। ਝੰਡਾ ਵੀ ਮਰ ਗਿਆ, ਹਾਏ ਹਾਏ।
ਕੀ ਨਾਮ ਹੈ ਜੀ?
ਮਰ ਗਿਆ, ਹਾਏ ਹਾਏ। ਬੈਂਸ ਮਰ ਗਿਆ,
ਰਾਵਣ ਦੀ ਜਗ੍ਹਾ ਤੇ ਕਿਹਦਾ ਕਿਹਦਾ ਪੁਤਲਾ ਫੂਕਣਾ?
ਰਾਵਣ ਦੀ ਜਗ੍ਹਾ ਤੇ
ਅੱਜ ਦਾ ਮੌਜੂਦਾ ਰਾਵਣ ਜੋ ਪੰਜਾਬ ਦਾ
ਪੰਜੇ।